ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਹਠੂਰ ਤੇ ਇੱਥੇ ਆਪਾਂ ਆਏ ਹਾਂ ਜੀ ਇੱਕ ਸਿਉਂਕ ਵਾਲੀ ਇੱਟ ਲੈਣ ਲਈ। ਜਿਨ੍ਹਾਂ ਦੇ ਘਰੇ ਸਿਉਂਕ ਲੱਗੀ ਹੁੰਦੀ ਹੈ, ਉਹ ਇੱਟ ਲੈ ਕੇ ਜਾ ਸਕਦੇ ਹੈ। ਇਹ ਦੇਖੋ ਜੀ, ਇਹ ਚੱਕਰ ਵਾਲਾ ਰੋਡ ਹੈ ਤੇ ਇਹ ਦੇਖੋ, ਆਹ ਬਾਬਾ ਜੀ ਦਾ ਲੱਗਿਆ ਹੋਇਆ ਹੈ, ਪੀਰ ਬਾਬਾ ਰਾਏ ਫਿਰੋਜ਼ ਜੀ ਦੀ ਜਗ੍ਹਾ ਇੱਧਰ ਹੈ। ਤੇ ਆਹ ਦੇਖੋ, ਨਾਲ ਲਿਖਿਆ ਹੈ, ਸਿਉਂਕ ਵਾਲੀ ਇੱਟ ਮਿਲਦੀ ਹੈ। ਆਹ ਦੇਖੋ, ਇਹ ਇੱਕ ਉੱਚੀ ਜਿਹੀ ਕੋਠੀ ਹੈ, ਇਸ ਦੇ ਨਾਲ ਹੀ ਆਪਾਂ ਨੇ ਚਲੇ ਜਾਣਾ ਹੈ। ਅੱਗੇ ਮੈਂ ਤੁਹਾਨੂੰ ਦਿਖਾਉਂਦਾ ਹਾਂ। ਇਹ ਦੇਖੋ ਜੀ, ਅੱਗੇ ਫਿਰ ਇੱਧਰ ਨੂੰ ਆਪਾਂ ਨੇ ਮੁੜਨਾ ਹੁੰਦਾ ਹੈ। ਇਹ ਦੇਖੋ ਜੀ, ਆਪਾਂ ਮੁੜ ਗਏ ਹਾਂ ਜੀ। ਤੇ ਇਹ ਦੇਖੋ ਜੀ, ਇਹ ਉਹ ਜਗ੍ਹਾ ਹੈ, ਇੱਥੋਂ ਸਿਉਂਕ ਵਾਲੀ ਇੱਟ ਮਿਲਦੀ ਹੈ। ਜਿਨ੍ਹਾਂ ਦੇ ਘਰੇ ਸਿਉਂਕ ਲੱਗੀ ਹੁੰਦੀ ਹੈ, ਉਹ ਇਹ ਇੱਟ ਲੈ ਕੇ ਜਾ ਸਕਦੇ ਨੇ ਤੇ ਉਸ ਨੂੰ ਸੁੱਚੀ ਥਾਂ ਦੇ ਉੱਤੇ ਰੱਖਣਾ ਹੁੰਦਾ ਹੈ ਤੇ ਫਿਰ ਇਹ ਇੱਟ ਫਰਵਰੀ ਦੇ ਮਹੀਨੇ ਮੋੜਨੀ ਹੁੰਦੀ ਹੈ। ਜੇਕਰ ਤੁਹਾਡੇ ਘਰੇ ਸਿਉਂਕ ਪਹਿਲਾਂ ਖਤਮ ਹੋ ਜਾਂਦੀ ਹੈ ਤਾਂ ਤੁਸੀਂ ਇਹ ਇੱਟ ਪਹਿਲਾਂ ਵੀ ਮੋੜ ਸਕਦੇ ਹੋ। ਇਹ ਦੇਖੋ ਜੀ, ਇਹ ਉਹ ਹੈ ਜਗ੍ਹਾ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ। ਇਹ ਦੇਖੋ ਜੀ, ਇੱਧਰ ਹੱਥ ਧੋ ਕੇ ਤੁਸੀਂ ਅੰਦਰ ਮੱਥਾ ਟੇਕ ਸਕਦੇ ਹੋ। ਇਹ ਦੇਖੋ ਜੀ, ਇਹ ਇੱਟ ਬਾਰੇ ਇਤਿਹਾਸ ਲਿਖਿਆ ਹੋਇਆ ਹੈ। ਸਿਉਂਕ ਵਾਲੀ ਇੱਟ ਲੈਣ ਸੰਬੰਧੀ ਜ਼ਰੂਰੀ ਸੂਚਨਾ। ਆਹ ਦੇਖੋ, ਇਹ ਜਗ੍ਹਾ ਪੀਰ ਬਾਬਾ ਰਾਏ ਫਿਰੋਜ਼ ਜੀ ਦੀ ਹੈ। ਇਸ ਜਗ੍ਹਾ ਨੂੰ ਸਿਉਂਕ ਖੂਣਾ ਹਟਾਉਣ ਦਾ ਵਰ ਮਿਲਿਆ ਹੈ। ਠੀਕ ਹੈ ਜੀ, ਇੱਥੋਂ ਲੋਕ ਜਿਹੜੇ ਹੈਗੇ ਆ, ਉਹ ਇੱਟ ਜਿਹੜੀ ਹੈਗੀ ਆ, ਉਹ ਲੈ ਕੇ ਜਾ ਸਕਦੇ ਨੇ। ਤੇ 25 ਫਰਵਰੀ ਨੂੰ ਇੱਥੇ ਭੰਡਾਰਾ ਹੁੰਦਾ ਹੈ ਤੇ ਉਸ ਤੋਂ ਪਹਿਲਾਂ ਪਹਿਲਾਂ ਇਹ ਇੱਟ ਜਿਹੜੀ ਹੈਗੀ ਇੱਥੇ ਵਾਪਸ ਕਰਨੀ ਹੁੰਦੀ ਹੈ। ਇਹ ਹੈ ਜੀ ਉਹ ਜਗ੍ਹਾ ਜਿੱਥੇ ਇੱਟ ਜਿਹੜੀ ਹੈਗੀ ਆ ਉਹ ਦਿੱਤੀ ਜਾਂਦੀ ਹੈ। ਇੱਥੇ ਤੁਸੀਂ ਮੱਥਾ ਟੇਕ ਸਕਦੇ ਹੋ। ਅਤੇ ਆਹ ਦੇਖੋ ਜੀ, ਸੰਗਤਾਂ ਬੈਠੀਆਂ ਨੇ ਜੀ ਇੱਟ ਲੈਣ ਲਈ। ਇਹ ਦੇਖੋ, ਇਹਨਾਂ ਨੇ ਇਹ ਇੱਟ ਜਿਹੜੀ ਹੈਗੀ ਆ ਉਹ ਲਈ ਹੈ। ਇਹ ਵੀਰ ਜੀ ਇੱਥੇ ਸੇਵਾ ਕਰਦੇ ਨੇ, ਜੋ ਇਹ ਇੱਟ ਦਿੰਦੇ ਨੇ ਤੇ ਸਾਰੀਆਂ ਇੰਸਟਰਕਸ਼ਨਾਂ ਦੱਸਦੇ ਨੇ ਕਿ ਕਿਸ ਤਰ੍ਹਾਂ ਇਸ ਇੱਟ ਨੂੰ ਰੱਖਣਾ ਹੁੰਦਾ ਹੈ। ਇਹ ਦੇਖੋ ਜੀ, ਤੁਹਾਡੇ ਘਰੇ ਵੀ ਜੇ ਸਿਉਂਕ ਹੈਗੀ ਹੈ ਤਾਂ ਤੁਸੀਂ ਉਸ ਨੂੰ ਹਟਾਉਣ ਲਈ ਇੱਥੋਂ ਇੱਟ ਲੈ ਕੇ ਜਾ ਸਕਦੇ ਹੋ ਤੇ ਫਿਰ ਉਸ ਇੱਟ ਨੂੰ ਇੱਥੇ ਹੀ ਤੁਸੀਂ ਦੁਬਾਰਾ ਰੱਖਣਾ ਹੁੰਦਾ ਹੈ, ਜਦੋਂ ਤੁਹਾਡੇ ਘਰੋਂ ਸਿਉਂਕ ਖਤਮ ਹੋ ਜਾਂਦੀ ਹੈ ਜਾਂ ਫਿਰ ਫਰਵਰੀ ਤੋਂ ਪਹਿਲਾਂ ਪਹਿਲਾਂ। ਧੰਨਵਾਦ ਜੀ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਜਿਸ ਦੇ ਘਰੇ ਵੀ ਸਿਉਂਕ ਹੈ, ਉਹ ਉਸ ਸਿਉਂਕ ਨੂੰ ਹਟਾ ਸਕੇ।